SSP Batala Suhail Qasim Mir ਦੀ ਟੀਮ ਦੇ ਵਿੱਚ ਬਹਾਦਰੀ ਪੱਖੋਂ ਸ਼ੇਰ ਦੀ ਤਰ੍ਹਾਂ, ਫੁਰਤੀ ਪੱਖੋਂ ਚੀਤੇ ਦੀ ਤਰ੍ਹਾਂ ਤੇ ਤੇਜ਼ ਤਰਾਰ ਬਾਜ ਦੀ ਤਰ੍ਹਾਂ ਨੇ। ਕੀ ਸੀ ਬਸ ਜਿਸਮਾਨੀ ਭੁੱਖ। ਇੱਕ ਔਰਤ ਇੰਨੀ ਬੇਸ਼ਰਮ ਹੋ ਸਕਦੀ ਕਿ ਜਿਸਮ ਦੀ ਭੁੱਖ ਮਿਟਾਉਣ ਵਾਸਤੇ ਇਸ ਬੰਦੇ ਦੀ ਖਾਤਰ, ਇੱਕ ਆਸ਼ਿਕ ਦੀ ਖਾਤਰ ਆਪਣਾ ਪੁੱਤ ਹੀ ਜਿਹੜਾ ਉਹਨੂੰ ਪੁੱਟ ਕੇ ਤਾਂ ਟੋਏ ਦੇ ਵਿੱਚ ਦੱਬ ਦੇਂਗੀ ਤੂੰ? ਤੇਰਾ ਹਸ਼ਰ ਕੀ ਹੋਣਾ ਚਾਹੀਦਾ ਵੈਸੇ? ਤੂੰ ਕੀ ਸੋਚਦੀ, ਤੈਨੂੰ ਕਿਹੋ ਜਿਹੀ ਮੌਤ ਮਿਲੇ?
ਗੋਲੀ ਮਾਰ।
ਹੈਂ?
ਗੋਲੀ ਮਾਰ।
ਗੋਲੀ ਮਾਰਤੀ। ਤੇ ਤੂੰ ਆਪ ਨੱਕ ਡੋਬ ਕੇ ਕਿਉਂ ਨਾ ਮਰੀ ਵੀ? ਇੰਨੇ ਚਿਰ ਦੀ ਜਿਉਂਦੀ ਕਿੱਦਾਂ ਨਹੀਂ ਤੂੰ?
ਜਦੋਂ ਮੈਂ ਮਤਲਬ ਇੱਧਰ ਆਉਂਦਾ ਸੀ ਤੇ ਇਹ ਜਨਾਨੀ ਕਹਿੰਦੀ ਹੈ ਕਿ ਇਹ ਹਰ ਚਾਂ ਦੇ ਵਿੱਚ ਰੋੜਾ ਬਣ ਜਾਂਦਾ ਮੇਰੇ।
ਅੱਛਾ।
ਠੀਕ ਹੈ ਸਰ, ਇਹ ਗੱਲੋਂ ਇਹ ਕਹਿੰਦੀ ਕਿ ਇਹਦਾ ਕੰਮ ਹੀ ਖਤਮ ਕਰ ਲਈਏ। ਫਿਰ ਤਰ੍ਹਾਂ ਕੰਮ ਘੁੱਟਤੀਆਂ ਉਹਦੀਆਂ ਫੜ ਕੇ ਚੱਲਦੀਆਂ, ਹੋਰ ਕੀ ਕਰਨਾ ਹੈ?
ਕਿੰਨੀ ਦੇਰ ਚ ਮਾਰਿਆ ਫਿਰ ਉਹਨੂੰ?
ਹਾਂਜੀ?
ਕਿੰਨੀ ਦੇਰ ਚ?
ਹੁਣ 5 ਕੁ ਮਿੰਟ ਮਸਾਂ ਹੀ ਲੱਗੇ ਚ ਇਹਨੂੰ।
ਮਾਰਤਾ ਫਿਰ?
ਹਾਂਜੀ।
ਤੜਫਦਾ ਰਿਹਾ ਵਿਚਾਰਾ?
ਹਾਂਜੀ, ਲੱਤਾਂ ਮਾਰਦਾ ਰਿਹਾ ਵਿਚਾਰਾ।
ਮਾਂ ਮਾਂ ਨਹੀਂ ਕਿਹਾ ਉਹਨੇ ਦੋ ਚਾਰ ਵਾਰੀ?
ਕੁਛ ਇਹ ਬੋਲੀ ਨਹੀਂ ਉਹ ਵੀ, ਜਾਂ ਮੈਂ ਇਹਨੂੰ ਕਵਾਂ ਕੁਛ, ਕੀ ਕਰਾਂ, ਛਡਾਵਾਂ ਕਿ ਜਾਂ ਨਹੀਂ, ਇਹਨੇ ਨਹੀਂ ਅੱਗੋਂ ਲੱਗ ਬਾਂਹ ਫੜ ਛੱਡੀ ਵੀ ਜਾਂ ਇਹਨੂੰ ਧੱਕਾ ਮਾਰ ਕੇ ਪਰਾਂ ਹੀ ਕਰ ਲਾਂ।
ਉਹ ਕਹਿੰਦਾ ਵੀ ਬਾਹਾਂ ਤੂੰ ਫੜੀਆਂ?
ਨਹੀਂ, ਨਹੀਂ, ਮੈਂ ਹੱਥ ਨਹੀਂ ਲਾਇਆ, ਮੈਂ ਝੂਠ ਨਹੀਂ ਮਾਰਦੀ।
ਦੱਸ।
10 ਸਾਲ ਹੈ, ਆਹੀ ਤੇਰੀ ਹੀਰ, ਆ ਲੈ ਮੁੱਕਰ ਗਈ ਉਹ ਮਿੰਟੋ ਮਿੰਟ।
ਸਾਫ਼ ਹੀ ਮੁੱਕਰਨ ਡਈ ਹੈ।
ਹਾਂ, ਸ਼ਾਬਾਸ਼ ਏ, ਲੱਖ ਦੀ ਲਾਹਨਤ ਹੈ, ਤੈਨੂੰ ਇੰਨੀ ਸ਼ਰਮ ਨਹੀਂ ਆਈ ਵੀ ਉਹ ਜਿਹਦੇ ਕਰਕੇ ਤੂੰ ਇੰਨਾ ਕੁਝ ਕਰ ਗਿਆ, ਉਹ ਹੁਣ ਸਾਰਾ ਕੁਝ ਤੇਰੇ ਤੇ ਸੁੱਟਣ ਡਈ ਓ। ਅੱਛਾ ਦਰਿੰਦਿਆ, ਮੈਨੂੰ ਇਹ ਤੇ ਦੱਸ ਦੇ ਵੀ ਜਦੋਂ ਉਹਨੂੰ ਪੁੱਤ ਹੀ ਉਹਦਾ ਮਾਰਤਾ, ਤੁਹਾਨੂੰ ਕੋਈ ਸ਼ਰਮ ਨਾ ਆਈ? ਤੇ ਚਲੋ ਪੁੱਤ ਮਾਰਨ ਤੋਂ ਬਾਅਦ ਫਿਰ ਕੀ, ਪਾਰਟੀ ਤੇ ਹੋਈ ਹੋਣੀ ਹੈ ਨਾ, ਤੁਹਾਡੇ ਰਾਹ ਦਾ ਰੋੜਾ ਨਿਕਲ ਗਿਆ।
ਨਹੀਂ, ਨਹੀਂ, ਪਾਰਟੀ ਨਹੀਂ, ਨਹੀਂ।
ਇਹ ਨਹੀਂ ਹੋ ਸਕਦਾ। ਉਹ ਤੇਰੇ ਵਰਗੇ ਕਲਯੁਗੀ ਬੰਦੇ, ਜਦੋਂ ਰਾਹ ਦਾ ਰੋੜਾ ਨਿਕਲਦਾ ਨਾ, ਉਦੋਂ ਰਾਤ ਨੂੰ ਜਸ਼ਨ ਜ਼ਰੂਰ ਹੁੰਦਾ।
ਜਸ਼ਨ ਨਹੀਂ ਸਰ।
ਇਹ ਨਾ ਕੀਤਾ ਹੋਏਗਾ।
ਕੁਛ ਨਹੀਂ, ਨਹੀਂ, ਨਹੀਂ। ਕੁਛ ਨਹੀਂ ਨਾ।
ਤੈਨੂੰ ਕੀ ਲੱਗਦਾ, ਤੈਨੂੰ ਕੀ ਸਜ਼ਾ ਹੋਣੀ ਚਾਹੀਦੀ?
ਅਸੀਂ ਸਾਰਾ ਆਖਦੇ ਹਾਂ, ਕੋਈ ਜਿਹੜਾ ਏਡਾ ਵੱਡਾ ਗੁਨਾਹ ਹੋਇਆ ਨਾ, ਫਾਂਸੀ ਚਾਹੀਦੀ। ਆਪਾਂ ਸਾਫ਼ ਕਹਿੰਦੇ ਹਾਂ ਸਰ।
ਮਾਂ ਕਾਹਦੀ ਚੁੜੇਲ ਹੈ ਜੀ। ਸਜ਼ਾ ਇਹਨਾਂ ਨੂੰ ਮੌਤ ਚਾਹੀਦੀ ਹੈ।
ਮੌਤ ਮਿਲੂ?
ਉਹ ਤੇ ਹੁਣ ਗਵਰਨਮੈਂਟ ਦੇ ਹੱਥ ਹੈ ਨਾ, ਜੋ ਮਰਜ਼ੀ ਕਰੇ।
ਆਪਣੇ ਹੀ ਜਿਗਰ ਦਾ ਟੋਟਾ ਖਾ ਗਈ ਇਹ ਕਹਿਰੀ ਤੇ ਜ਼ਹਿਰੀ ਮਾਂ, ਜਾਂ ਫਿਰ ਕਹਿ ਲਈਏ ਇਹ ਕਲਯੁਗੀ ਮਾਂ। ਖੌਫਨਾਕ ਜ਼ੁਲਮ ਦੀ ਐਸੀ ਦਾਸਤਾਂ ਕਿ ਤੁਹਾਡੀਆਂ ਅੱਖਾਂ ਭਰ ਆਉਣਗੀਆਂ। ਹਵਸ ਦੀ ਅੱਗ 'ਚ ਅੰਨ੍ਹੀ ਕਰੂਰ ਮਾਂ ਨੇ ਪਵਿੱਤਰ ਮਮਤਾ ਕੀਤੀ ਸ਼ਰਮਸਾਰ। ਮਾਸੂਮ ਦੀ ਰੂਹ ਵੀ ਕੁਰਲਾਉਂਦੀ ਹੋਏਗੀ, ਕਹਿੰਦੀ ਹੋਣੀ ਹੈ ਕਿ ਮਾਂ, ਆਹ ਕੀ ਕਹਿਰ ਕਮਾਇਆ ਈ, ਮੈਨੂੰ ਆਪੇ ਹੀ ਜੰਮ ਕੇ ਆਪੇ ਹੀ ਮਾਰ ਮੁਕਾਇਆ ਈ। ਫੌਜੀ ਦੀ ਮੌਤ ਤੋਂ ਬਾਅਦ ਹਵਸ ਦੀ ਅੱਗ 'ਚ ਝੁਲਸਣ ਲੱਗੀ ਏ ਫੌਜਣ। 22 ਸਾਲਾ ਮਜ਼ਦੂਰ ਦੇ ਨਾਲ ਪਾ ਲਿਆ ਪੇਚਾ। 12 ਸਾਲ ਦੇ ਅਣਖੀ ਬੇਟੇ ਨੂੰ ਰਾਹ ਦਾ ਰੋੜਾ ਬਣਦਾ ਦੇਖ ਪ੍ਰੇਮੀ ਨਾਲ ਮਿਲ ਕੇ ਕੀਤੀ ਮਾਸੂਮ ਦੀ ਹੱਤਿਆ। ਉਸ ਨੂੰ ਤੜਫਾ ਤੜਫਾ ਕੇ ਦਿੱਤੀ ਦਰਦਨਾਕ ਮੌਤ। ਨਰ ਪਿਸ਼ਾਚਨੀ ਬਣੀ ਏ ਮਾਂ ਨੇ ਆਪਣੇ ਹੀ ਮਾਸੂਮ ਬੇਟੇ ਦੇ ਖੂਨ ਨਾਲ ਮਿਟਾਈ ਆਪਣੀ ਪਿਆਸ।
ਸੰਨ 2014, ਇੱਕ ਐਸਾ ਘਿਨਾਉਣਾ ਜੁਰਮ ਹੁੰਦਾ ਹੈ ਕਿ ਉਸ ਜੁਰਮ ਦੇ ਸਬੂਤ ਜਿਹੜੇ ਨੇ ਉਹ ਸਾਰੇ ਮਿਟਾ ਦਿੱਤੇ ਜਾਂਦੇ ਨੇ, ਔਰ ਸਬੂਤ ਵੀ ਇੰਨੇ ਢੰਗ ਦੇ ਨਾਲ ਮਿਟਾ ਦਿੱਤੇ ਜਾਂਦੇ ਕਿ ਭਵਿੱਖ ਦੇ ਵਿੱਚ ਕਦੀ ਉਹ ਸਬੂਤ ਸਾਹਮਣੇ ਆ ਹੀ ਨਾ ਸਕਣ। ਪਰ ਜਿਵੇਂ ਅਸੀਂ ਪਹਿਲਾਂ ਵੀ ਦੱਸਿਆ ਕਿ SSP Batala Suhail Qasim Mir ਦੀ ਟੀਮ ਦੇ ਵਿੱਚ ਬਹਾਦਰੀ ਪੱਖੋਂ ਸ਼ੇਰ ਦੀ ਤਰ੍ਹਾਂ, ਫੁਰਤੀ ਪੱਖੋਂ ਚੀਤੇ ਦੀ ਤਰ੍ਹਾਂ ਤੇ ਤੇਜ਼ ਤਰਾਰ ਬਾਜ ਦੀ ਤਰ੍ਹਾਂ ਨੇ, ਜਿਨ੍ਹਾਂ ਦੀ ਬਾਜ ਵਰਗੀ ਅੱਖ ਹੈ। ਔਰ ਮਾਮਲਾ ਕੋਈ ਵੀ ਹੋਵੇ, ਮੈਂ ਪਹਿਲਾਂ ਵੀ ਦੱਸਿਆ ਹੈ ਕਿ ਜਿੰਨੇ ਵੀ ਹੁਣ ਤੱਕ ਦੇ ਬਲਾਈਂਡ ਮਰਡਰਸ ਹੋਣ ਜਾਂ ਬਲਾਈਂਡ ਮਾਮਲੇ ਹੋਣ, ਉਹਨਾਂ ਨੂੰ ਮਹਾਰਤ ਹੈ ਇਹ ਮਾਮਲੇ ਹੱਲ ਕਰਨ ਦੀ। ਸੋ ਮੇਰੀ ਮੁਲਾਕਾਤ ਇਸ ਵੇਲੇ ਹੈ DSP Harish ਬਹਿਲ ਜੀ ਦੇ ਨਾਲ, ਜਿਨ੍ਹਾਂ ਨੇ ਇਹ ਮਸਲਾ ਠੀਕ 11 ਸਾਲ ਦੇ ਬਾਅਦ ਹੱਲ ਕੀਤਾ ਹੈ। ਔਰ ਯਕੀਨ ਮੰਨੋ, ਉਸ ਦਰਗਾਹ ਦੇ ਵਿੱਚ ਜਿਹੜੀ ਇਸ ਬੱਚੇ ਦੀ ਰੂਹ ਹੋਏਗੀ, ਉਹ ਕਿੰਨੀ ਕੁਰਲਾ ਰਹੀ ਹੋਏਗੀ, ਕਿੱਦਾਂ ਤੜਫ ਰਹੀ ਹੋਏਗੀ, ਕਿਉਂਕਿ ਉਹਦੀ ਮੁਕਤੀ ਨਹੀਂ ਸੀ ਹੋਈ। ਕਿਸ ਤਰੀਕੇ ਦੇ ਨਾਲ ਜਿਸ ਤਰ੍ਹਾਂ ਇਲਾਕੇ ਦੇ ਲੋਕ ਔਰ ਇਸੇ ਤਰ੍ਹਾਂ ਉਹ ਰੂਹ ਅੱਜ ਬਹਿਲ ਸਾਹਿਬ ਤੇ ਪੰਜਾਬ ਪੁਲਿਸ ਦੀ ਟੀਮ, SHO Sukhwinder Singh, ਸੋ ਇਹਨਾਂ ਦਾ ਧੰਨਵਾਦ ਕਰਦੀ ਸ਼ਾਇਦ ਨਾ ਥੱਕਦੀ ਹੋਵੇ। ਸੋ ਬਹਿਲ ਸਾਹਿਬ, ਅੱਜ 11 ਸਾਲ ਦੇ ਬਾਅਦ ਇਨਸਾਨੀਅਤ ਦੇ ਤੌਰ ਤੇ ਦੇਖਿਆ ਜਾਵੇ ਤਾਂ ਤੁਸੀਂ ਇੱਕ ਬਹੁਤ ਨੇਕ ਕੰਮ ਕਰਨ ਜਾ ਰਹੇ ਹੋ। ਇੱਕ ਮਾਸੂਮ ਬੱਚੇ ਦੀ ਰੂਹ ਨੂੰ ਤੁਸੀਂ ਮੁਕਤੀ ਦਵਾਈ ਹੈ, ਕੀ ਕਹਿਣਾ ਚਾਹੁੰਦੇ ਹੋ?
ਜੀ, ਸਾਡੇ ਮਾਨਯੋਗ DIG border range Sardar Nanak Singh ji IPS ਤੇ SSP Suhail Qasim Mir IPS, SSP Batala, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਕੰਮ ਕਰਦੇ ਹੋਏ ਉਹਨਾਂ ਨੇ ਇੱਕ ਡਰਾਈਵ ਸ਼ੁਰੂ ਕੀਤੀ ਸੀਗੀ ਕਿ ਜਿੰਨੇ ਵੀ ਪੀਓਜ਼ ਹੈ ਉਹਨਾਂ ਨੂੰ ਪਕੜਿਆ ਜਾਵੇ। ਉਹਦੇ ਤਹਿਤ SI Sukhwinder Singh, SHO Shri Hargobindpur ਨੇ ਸਪੈਸ਼ਲ ਬ੍ਰਾਂਚ ਦੇ ਨਾਲ ਮਿਲ ਕੇ ਇੱਕ ਜੁਆਇੰਟ ਆਪਰੇਸ਼ਨ ਕਰਕੇ ਅੱਜ 14 ਸਾਲ ਤੋਂ ਪੀਓ ਚਲੇ ਆ ਰਹੇ, 2014 ਦਾ ਕੇਸ ਹੈ, 11 ਸਾਲ 12 ਸਾਲ ਤੋਂ ਪੀਓ ਚੱਲ ਰਹੇ ਸੀਗੇ ਸਤਨਾਮ ਸਿੰਘ ਸੱਤਾ ਤੇ ਰਣਜੀਤ ਕੌਰ। ਇਹ ਇਹਨਾਂ ਨੂੰ ਅੱਜ ਅਸੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਗ੍ਰਿਫਤਾਰ ਕਰਕੇ ਐਕਚੁਅਲੀ ਇਹਨਾਂ ਦੇ ਉਸ ਟਾਈਮ ਤੇ ਜਿਹੜੀ ਰਣਜੀਤ ਕੌਰ ਸੀਗਾ, ਇਹਦੇ ਜਿਹੜਾ ਹਸਬੈਂਡ ਸੀ ਗੁਰਮੁਖ ਸਿੰਘ, ਉਹ ਫੌਜ ਦੇ ਵਿੱਚ ਜੌਬ ਕਰਦਾ ਸੀ ਤੇ 2010 ਦੇ ਵਿੱਚ ਉਹਦੀ ਡੈਥ ਹੋ ਗਈ ਤੇ 2010 ਤੋਂ ਬਾਅਦ ਇਹਦੇ ਇਲੀਸਿਟ ਨਜਾਇਜ਼ ਰਿਲੇਸ਼ਨ ਜਿਹੜੇ ਸੀਗੇ ਉਹ ਆਪਣੇ ਇਹਦੇ ਨਾਲ ਸਤਨਾਮ ਸਿੰਘ ਸੱਤਾ ਜਿਹੜਾ ਇਸੇ ਹੀ ਪਿੰਡ ਦਾ ਹੈ, ਉਹਦੇ ਨਾਲ ਹੋ ਗਏ। ਸਤਨਾਮ ਸਿੰਘ ਸੱਤਾ ਉਸ ਟਾਈਮ ਤੇ 22-23 ਸਾਲ ਦਾ ਸੀਗਾ ਤੇ ਇਹਦੀ 49 ਦੇ ਕਰੀਬ ਏਜ ਸੀਗੀ ਲੇਡੀ ਦੀ। ਤੇ ਇਹਦੇ ਦੋ ਮੁੰਡੇ ਹੈਗੇ ਆ, ਇੱਕ ਮੁੰਡਾ ਤੇ ਇਹਦੀ ਮਾਸੀ ਕੋਲ ਹੀ, ਇਹਦੀ ਭੈਣ ਕੋਲ ਹੀ ਸ਼ੁਰੂ ਤੋਂ ਰਹਿੰਦਾ ਸੀਗਾ, ਵੱਡਾ ਸੀ ਉਹ, ਤੇ ਇੱਕ ਮੁੰਡਾ ਇਹਨਾਂ ਕੋਲ ਸੀ 13-14 ਸਾਲ ਦਾ, ਸੰਦੀਪ ਸਿੰਘ ਉਹਦਾ ਨਾਮ ਸੀਗਾ। ਉਹ ਹਮੇਸ਼ਾ ਇਤਰਾਜ਼ ਕਰਦਾ ਸੀ ਇਹਨਾਂ ਦੇ ਇਲਿਸਿਟ ਰਿਲੇਸ਼ਨ ਤੇ, ਤੇ ਇੱਕ ਵਾਰ ਉਹਨੇ ਇਹਨਾਂ ਨੂੰ ਕੋਈ ਇਤਰਾਜ਼ਯੋਗ ਹਾਲਤ 'ਚ ਦੇਖ ਲਿਆ। ਇਹਨਾਂ ਨੇ ਉੱਥੇ ਹੀ ਪਲਾਨ ਕਰਕੇ ਵੀ ਇਹਨੇ ਹਟਣਾ ਨਹੀਂ ਹੈ, ਇਹਨਾਂ ਦੋਵਾਂ ਜਣਿਆਂ ਨੇ ਮਿਲ ਕੇ ਉਹਦਾ ਗਲਾ ਘੋਟ ਕੇ ਉਹਨੂੰ ਇਸੇ ਘਰ 'ਚ ਹੀ ਮਾਰ ਦਿੱਤਾ ਤੇ ਇੱਥੇ ਹੀ ਵਿਹੜੇ ਦੇ ਵਿੱਚ ਉਹਨੂੰ ਦੱਬ ਦਿੱਤਾ, ਜਿਹਦੀ ਅਸੀਂ ਅੱਜ ਲਾਸ਼ ਰਿਕਵਰ ਕਰਨ ਆਏ ਹਾਂ।
ਉਸ ਬੱਚੇ ਦੀ ਕਿਤੇ ਜਿਹੜੀ ਭਟਕ ਰਹੀ ਆਤਮਾ ਹੈ, ਕਿਤੇ ਨਾ ਕਿਤੇ ਉਹਦਾ ਵੀ ਲੱਗਦਾ ਹੈ ਕਿ ਤਰਸ ਉਹਨੂੰ ਵੀ ਆ ਗਿਆ ਵੀ ਰੱਬ ਨੂੰ ਵੀ ਹੁਣ ਬਹਿਲ ਸਾਹਿਬ ਹੋਣਾਂ ਦੇ ਜਰੀਏ ਮਾਮਲਾ ਹੱਲ ਹੋਣਾ ਚਾਹੀਦਾ।
ਦੇਖੋ, ਇਹਦੇ ਤਾਇਆ ਜੀ ਹਰਜੀਤ ਸਿੰਘ ਵੱਲੋਂ ਪਰ ਕੇਸ ਰਜਿਸਟਰਡ ਹੋਇਆ ਸੀਗਾ ਤੇ ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ ਕਿ ਸਾਨੂੰ ਡਾਇਰੈਕਸ਼ਨ ਸੀਗੀ ਪੀਓਸ ਨੂੰ ਅਰੈਸਟ ਕਰਨ ਤੇ, ਤੇ ਇਹ ਬੜਾ ਇੱਕ ਹੀਨੀਅਸ ਕ੍ਰਾਈਮ ਸੀ, 364 ਆਈਪੀਸੀ 'ਚ ਦਰਜ ਹੋਇਆ ਸੀ, ਜਿਹਦੇ 'ਚ ਇਹ ਸੀਗਾ ਕਿ ਹਰਜੀਤ ਸਿੰਘ ਨੇ ਖਦਸ਼ਾ ਜ਼ਾਹਿਰ ਕੀਤਾ ਸੀ ਕਿ ਮੈਨੂੰ ਸ਼ੱਕ ਹੈ ਕਿ ਉਸ ਬੱਚੇ ਨੂੰ ਮਾਰ ਦੇਣ ਦੀ ਨੀਅਤ ਨਾਲ ਕਿਤੇ ਕਿਡਨੈਪਿੰਗ ਕੀਤੀ ਗਈ ਹੈ ਤੇ ਉਹਦੇ ਤੇ ਹੀ ਇਹ ਵਰਕ ਕੀਤਾ ਸਾਰਾ ਕਰਕੇ ਫਿਰ ਸਾਨੂੰ ਜਿਹੜਾ ਮੁਖਬਰ ਖਾਸ ਨੇ ਇਤਲਾਹ ਦਿੱਤੀ, ਸਾਡੇ ਜਿਹੜੇ ਹੈਗੇ ਸੀ ਹਿਊਮਨ ਇੰਟੈਲ ਤੋਂ ਸਾਨੂੰ ਪਤਾ ਲੱਗਾ ਵੀ ਇਹ ਦੋਨੋਂ ਕਿੱਥੇ ਹੈਗੇ ਆ। ਫਿਰ ਅਸੀਂ ਉਹਨਾਂ ਨੂੰ ਅਰੈਸਟ ਕੀਤਾ ਦੋਨਾਂ ਜਣਿਆਂ ਨੂੰ ਤੇ ਇਹਨਾਂ ਨੇ ਫਿਰ ਸਾਡੇ ਕੋਲ ਦੱਸਿਆ ਕਿ ਆਹ ਘਿਨਾਉਣਾ ਅਪਰਾਧ, ਇਹਨਾਂ ਨੇ ਹੀ ਆਪਣੀ ਹਵਸ ਨੂੰ ਮਤਲਬ ਮੁੱਖ ਰੱਖਦੇ ਹੋਏ ਇੱਕ ਕਲਯੁਗੀ ਮਾਂ ਨੇ ਆਪਣੇ ਹੀ ਪੁੱਤ ਨੂੰ ਮਾਰ ਦਿੱਤਾ ਤੇ ਮਾਰ ਕੇ ਉਹਨੂੰ ਇੱਥੇ ਦੱਬ ਦਿੱਤਾ। ਤੇ ਅੱਜ ਅਸੀਂ ਮਤਲਬ ਕਾਇਦੇ ਮੁਤਾਬਿਕ ਡਿਊਟੀ ਮੈਜਿਸਟ੍ਰੇਟ ਨੂੰ ਨਾਲ ਲਿਆ ਕੇ ਉਹਦੀ ਲਾਸ਼ ਰਿਕਵਰ ਕਰਨ ਆਏ ਆ ਔਰ ਫੋਰੈਂਸਿਕ ਦੀਆਂ ਟੀਮਾਂ ਵੀ ਸਾਡੇ ਨਾਲ ਹੈਗੀਆਂ ਤੇ ਉਹ ਤਾਂ ਕਿ ਅਸੀਂ ਉਸ ਬੱਚੇ ਨੂੰ ਇਨਸਾਫ ਦਵਾ ਸਕੀਏ।
ਕਾਰਵਾਈ ਕੀ ਹੋਏਗੀ ਜੀ ਇਹਨਾਂ ਤੇ?
ਇਹ ਅਸੀਂ 302 ਦੇ ਵਿੱਚ ਕੇਸ ਨੂੰ ਅਪਡੇਟ ਵੀ ਕਰ ਲਿਆ, ਇਨਹਾਂਸ ਕਰ ਲਿਆ ਸੈਕਸ਼ਨ ਨੂੰ। 302 ਦੇ ਵਿੱਚ ਇਹਨਾਂ ਦਾ ਟ੍ਰਾਇਲ ਚੱਲੇਗਾ ਔਰ ਇਹਨਾਂ ਨੂੰ ਪੂਰੇ ਅੰਜਾਮ ਤੱਕ ਪਹੁੰਚਾਵਾਂਗੇ।
ਇਹ ਹੀਰ ਰਾਂਝੇ ਦੀ ਜੋੜੀ ਹੈ, ਤੁਹਾਨੂੰ ਦਿਖਾ ਰਹੇ ਹਾਂ। ਇਸ਼ਕ ਦੇ ਵਿੱਚ ਇੰਨੇ ਕੁ ਅੰਨ੍ਹੇ ਹੋ ਗਏ, ਹਵਸ 'ਚ ਇੰਨੇ ਕੁ ਅੰਨ੍ਹੇ ਹੋ ਗਏ ਔਰ ਇਹਨਾਂ ਨੇ ਆਪਣੀ ਜਿਸਮਾਨੀ ਭੁੱਖ ਮਿਟਾਉਣ ਦੀ ਖਾਤਰ ਆਪਣੇ ਜਿਗਰ ਦੇ ਟੋਟੇ ਨੂੰ, ਜਿਸ ਬੋਟੀ ਨੂੰ 9 ਮਹੀਨੇ ਇਸ ਮਾਂ ਨੇ ਆਪਣੀ ਕੁੱਖ 'ਚ ਰੱਖਿਆ ਸੀ, ਜਿਹਦੇ ਜਨਮ ਦੇ ਲਈ ਇਹਨੇ ਪਤਾ ਨਹੀਂ ਕਿੰਨੀਆਂ ਕੁ ਸੁੱਖਣਾ ਸੁੱਖੀਆਂ ਹੋਣਗੀਆਂ, ਕਿੰਨੇ ਕੁ ਪੀਰਾਂ ਦੇ ਗੁਰਦੁਆਰੇ ਤੇ ਹੋਰ ਜਗ੍ਹਾ ਤੇ ਗਈ ਹੋਏਗੀ, ਪਰ ਜਿੱਦਾਂ ਹੀ ਉਹ ਪੁੱਤ 12 ਸਾਲ ਦਾ ਹੋਇਆ ਤੇ ਇਹਨਾਂ ਦੋਨਾਂ ਦੇ ਹੀ, ਆ ਤੁਸੀਂ ਦੇਖ ਰਹੇ ਹੋ, ਬੰਟੀ ਜਰਾ ਦਿਖਾਓ ਵੀ ਇਹ ਦੋਵੇਂ ਜਿਹੜੇ ਆਸ਼ਿਕ ਨੇ, ਹੀਰ ਰਾਂਝਾ ਤੇ ਲੈਲਾ ਮਜਨੂੰ, ਸੱਸੂ ਪੁੰਨੂ, ਇਹ ਜਿੰਨੇ ਵੀ ਹੋਏ ਨੇ, ਪਰ ਉਹਨਾਂ ਕਦੀ ਆਪਣੇ ਪੁੱਤ ਨਹੀਂ ਸੀ ਮਾਰੇ, ਪਰ ਇਹਨਾਂ ਨੇ ਜਿਸਮ ਦੀ ਭੁੱਖ 'ਚ ਅੰਨ੍ਹਿਆਂ ਨੇ ਰਾਹ ਦਾ ਰੋੜਾ ਆਪਣਾ ਪੁੱਤ ਹੀ ਜਿਹੜਾ ਨਾ ਉਹਦੀ ਕਬਰ ਪੁੱਟ ਦਿੱਤੀ ਔਰ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤੈਨੂੰ ਮਾਂ ਕਵਾਂ, ਕੀ ਕਵਾਂ, ਸਮਝ ਨਹੀਂ ਆਉਂਦੀ। ਪਵਿੱਤਰ ਰਿਸ਼ਤਾ ਹੁੰਦਾ ਮਾਂ ਦਾ, ਮਾਵਾਂ ਤੇ ਪੁੱਤ ਲਈ ਜਾਨ ਦੇ ਦਿੰਦੀ ਹੈ ਤੇ ਤੂੰ ਇਹੋ ਜਿਹੀ ਮਾਂ, ਕਲੰਕਿਤ ਮਾਂ ਵਾ, ਸਾਰੀ ਦੁਨੀਆ ਜਦੋਂ ਤੇਰੇ ਬਾਰੇ ਬੋਲੇਗੀ ਤੇ ਪਤਾ ਨਹੀਂ ਕਿੰਨੀਆਂ ਕੁ ਲਾਹਨਤਾਂ ਪਾਏਗੀ। ਤੂੰ ਕਿਹੋ ਜਿਹੀ ਮਾਂ, ਆਪਣਾ ਪੁੱਤ ਕਿਉਂ ਮਾਰਿਆ ਤੂੰ?
ਉਹਨਾਂ ਦੇ ਵਿੱਚ ਵੱਡਾ ਰੋੜਾ ਇਹਨਾਂ ਦਾ ਮੁੰਡਾ ਸੀ ਜਿਹੜਾ 14 ਕੁ ਸਾਲ ਦਾ ਹੈ।
ਕਿਉਂ ਮਾਰਿਆ ਤੂੰ ਆਪਣਾ ਪੁੱਤ?
ਫਿਰ ਇਹਨਾਂ ਨੇ ਉਹਨੂੰ
ਗੁੰਗੇ ਬਣਿਆ ਨਹੀਂ ਸਰਨਾ, ਦੁਨੀਆ ਨੂੰ ਦੱਸ ਤੂੰ ਆਪਣਾ ਪੁੱਤ ਮਾਰਿਆ ਕਿਉਂ? ਤੇਰਾ ਆਪਣਾ ਨਹੀਂ ਸੀ?
ਆਪਣਾ।
ਤੂੰ ਢਿੱਡੋਂ ਜੰਮਿਆ ਸੀ? ਇੰਨੀ ਕਲਯੁਗੀ, ਇੰਨੀ ਵੈਰਨ ਮਾਂ ਕਿੱਦਾਂ ਹੋ ਗਈ ਕਿ ਢਿੱਡੋਂ ਜੰਮੇ ਨੂੰ ਫੜ ਕੇ ਤੇ ਤੂੰ ਆਪ ਮਾਰ ਕੇ ਤੇ ਉੱਥੇ ਸੁੱਟਤਾ? ਚੱਲ ਮੈਨੂੰ ਇੰਨਾ ਹੀ ਦੱਸ ਦੇ, ਮਾਰਿਆ ਕਿੱਦਾਂ ਸੀ?
ਮਾਰਿਆ ਨੇ, ਗਲ ਕੁੱਟਿਆ।
ਹੈਂ?
ਗਲ ਕੁੱਟਿਆ ਸੀ ਨਾ।
ਸੁੱਤੇ ਦਾ ਕੁੱਟਿਆ ਸੀ ਕਿ ਜਾਗਦੇ ਦਾ ਕੁੱਟਿਆ ਸੀ?
ਜਾਗਦੇ।
ਜਾਗਦੇ ਤਾਂ ਘਰ ਕੁੱਟਤਾ। ਕੱਲੀ ਨੇ ਕੁੱਟਿਆ ਕਿ ਨਾਲ ਇਹ ਵੀ ਸੀ, ਆ ਤੇਰਾ ਰਾਂਝਾ?
ਇਹਨੇ ਇਕੱਲੇ ਨੇ ਕੁੱਟਿਆ, ਮੈਂ ਨਹੀਂ ਕੁੱਟਿਆ।
ਇਹ ਕੱਲੇ ਨੇ ਕੁੱਟਿਆ? ਤੂੰ ਕੀ ਕੀਤਾ, ਉਹਦੀਆਂ ਲੱਤਾਂ ਫੜੀਆਂ ਸੀ?
ਮੈਂ ਕੁਛ ਵੀ ਨਹੀਂ ਫੜਿਆ।
ਹਾਂ।
ਫਿਰ ਉਹਦੇ ਬਾਅਦ ਕੀ ਕੀਤਾ?
ਬਾਅਦ ਚ ਨੱਪ ਦਿੱਤਾ।
ਨਹੀਂ, ਲੱਤਾਂ 'ਚ ਇੱਥੇ ਘਰੇ ਦੇ ਵਿੱਚ ਹੀ ਕਤਲ ਹੋਇਆ ਸੀ, ਇੱਥੇ ਹੀ ਕਤਲ ਕੀਤਾ ਸੀ?
ਹਾਂਜੀ।
ਅੱਛਾ, ਤੇ ਫਿਰ ਦੱਬਣ ਦਾ ਪ੍ਰੋਗਰਾਮ ਕਿੱਦਾਂ ਬਣਿਆ ਵੀ ਇੱਥੇ ਕਿ ਜਾਂ ਕਿਤੇ ਨਹਿਰ 'ਚ ਸੁੱਟ ਆਈਏ, ਕੋਈ ਇਹੋ ਜਿਹੀ ਗੱਲ ਨਹੀਂ ਹੋਈ?
ਨਹੀਂ।
ਫਿਰ ਕੀ ਕੀਤਾ ਫਿਰ ਤੁਸੀਂ? ਬੋਲਦੇ ਹੋ, ਹੁਣ ਤੇ ਸਾਰਾ ਕੁਝ ਹੋ ਗਿਆ, ਲੁਕਾਉਣ ਤੇ ਤੂੰ ਐਦਾਂ ਦੀ ਬੜੀ ਸਤੀ ਸਵਿਤਰੀ ਹੁੰਨੀ ਹੈ। ਸਾਰਾ ਕੁਝ ਕਰ ਲਿਆ ਤੂੰ, ਪਾਪ ਕਰਤਾ ਹੈ, ਗੁਨਾਹ ਕਰਤਾ ਹੈ, ਤੂੰ ਮਾਂ ਨਹੀਂ ਹੈ, ਮਾਂ ਦੇ ਨਾਂ ਤੇ ਕਲੰਕ ਹੈ। ਲੋਕ ਕਹਿਣਗੇ ਕਿ ਇਹੋ ਜਿਹੀ ਮਾਂ ਨੂੰ ਗੋਲੀ ਦੀ ਸਜ਼ਾ ਹੋਣੀ ਚਾਹੀਦੀ, ਮੌਤ ਦੀ ਸਜ਼ਾ ਹੋਣੀ ਚਾਹੀਦੀ। ਔਰ ਤੇਰਾ ਜਿਹੜਾ ਜੇਠ ਬੈਠਾ ਬਾਹਰ, ਉਹ ਤੇਰੇ ਵਾਸਤੇ ਮੌਤ ਮੰਗਣ ਡਿਆ। ਔਰ ਪਿੰਡ ਦੇ ਲੋਕ ਵੀ ਜਿਹੜੇ ਆ ਨਾ, ਤੇਰੇ ਵਾਸਤੇ ਕੋਈ ਸੀਸ ਨਹੀਂ ਦੇਣਗੇ। ਕੋਈ ਔਲਾਦ ਹੈਗੀ ਹੁਣ ਤੇਰੀ? ਉਹ ਕਿੰਨੇ ਨੇ?
ਇੱਕੋ ਹੀ ਕਾਕਾ।
ਉਹ ਹੀ ਮਾਰਤਾ ਕਿ ਜਿਉਂਦਾ ਅਜੇ?
ਨਹੀਂ ਹੈਗਾ।
ਉਹਦਾ ਕਦੋਂ ਨੰਬਰ ਹੈ? ਉਹਦਾ ਨੰਬਰ ਕਦੋਂ ਆ? ਇਦਾਂ ਦੀਆਂ ਗੱਲਾਂ ਕਰੇ, ਤੈਨੂੰ ਦੱਸਣ ਡਏ ਆ ਕਿ ਤੂੰ ਮਾਂ ਵਾ, ਤੈਨੂੰ ਮਾਂ ਦਾ ਕੋਈ ਤਰਸ ਨਹੀਂ ਆਂਦਾ ਤੇਰੇ ਤੇ, ਮਾੜਾ ਮੋਟਾ ਸ਼ਰਮ ਹਯਾ ਹੈ ਨਹੀਂ ਤੈਨੂੰ?
ਗਲਤੀ ਹੋ ਗਈ ਭਾਜੀ, ਮਾਫ।
ਗਲਤੀ ਹੋ ਗਈ ਹੈ। ਅੱਛਾ, ਜਦੋਂ ਉਹ ਮਾਸੂਮ ਜਿਹੜਾ ਇੱਕ ਕਿਤੇ ਜ਼ੋਰ ਦੀ ਤੇਰੇ ਕੋਲ ਰੋਟੀ ਦੀ ਆਵਾਜ਼ ਦਿੰਦਾ ਸੀ, ਜਦੋਂ ਨਿੱਕਾ ਹੁੰਦਾ ਰੋਂਦਾ ਹੋਏਗਾ ਤੇ ਤੂੰ ਕਿੱਡੀ ਛੇਤੀ ਨਾਲ ਉਹਨੂੰ ਦੁੱਧ ਪਿਆਉਂਦੀ ਹੋਏਗੀ, ਆਪਣੀ ਛਾਤੀ ਦਾ ਦੁੱਧ ਪਿਆਇਆ, ਉਹਨੂੰ ਖਿਡਾਇਆ, ਉਹਨੂੰ ਵੱਡਿਆਂ ਕੀਤਾ ਤੇ ਟੋਇਆ ਪੁੱਟ ਕੇ ਦੱਬਣ ਲੱਗਿਆ, ਜਦੋਂ ਉਹਦੀਆਂ ਰਗਾਂ ਦੇ ਵਿੱਚੋਂ ਹੌਲੀ ਹੌਲੀ ਤੜਫ ਤੜਫ ਕੇ ਉਹਦਾ ਜਦੋਂ ਸਾਹ ਨਿਕਲੇ, ਤੈਨੂੰ ਕੋਈ ਤਰਸ ਨਹੀਂ ਆਇਆ? ਹੈ ਕੀ ਸੀ ਵਜ੍ਹਾ, ਕੀ ਸੀ? ਬਸ ਜਿਸਮਾਨੀ ਭੁੱਖ। ਇੱਕ ਔਰਤ ਇੰਨੀ ਬੇਸ਼ਰਮ ਹੋ ਸਕਦੀ ਕਿ ਜਿਸਮ ਦੀ ਭੁੱਖ ਮਿਟਾਉਣ ਵਾਸਤੇ ਇਸ ਬੰਦੇ ਦੀ ਖਾਤਰ, ਇੱਕ ਆਸ਼ਿਕ ਦੀ ਖਾਤਰ ਆਪਣਾ ਪੁੱਤ ਹੀ ਜਿਹੜਾ ਉਹਨੂੰ ਪੁੱਟ ਕੇ ਤੇ ਟੋਏ ਦੇ ਵਿੱਚ ਦੱਬ ਦੇਂਗੀ ਤੂੰ? ਤੇਰਾ ਹਸ਼ਰ ਕੀ ਹੋਣਾ ਚਾਹੀਦਾ ਵੈਸੇ? ਤੂੰ ਕੀ ਸੋਚਦੀ, ਤੈਨੂੰ ਕਿਹੋ ਜਿਹੀ ਮੌਤ ਮਿਲੇ?
ਗੋਲੀ ਮਾਰ।
ਹੈਂ?
ਗੋਲੀ ਮਾਰ।
ਗੋਲੀ ਮਾਰਤੀ। ਤੇ ਤੂੰ ਆਪ ਨੱਕ ਡੋਬ ਕੇ ਕਿਉਂ ਨਾ ਮਰੀ ਵੀ? ਇੰਨੇ ਚਿਰ ਦੀ ਜਿਉਂਦੀ ਕਿੱਦਾਂ ਰਹੀ ਤੂੰ? ਹੁਣ ਤੈਨੂੰ ਗੋਲੀ ਵੀ ਕੋਈ ਹੋਰ ਮਾਰੇ, ਹੈਨਾ? ਸੋ ਇਹ ਮਾਂ ਵਾ ਜਿਹੜੀ, ਦੇਖੋ ਕਿੱਡੀ ਕਲੰਕਿਤ ਮਾਂ ਵਾ। ਪਰਮਾਤਮਾ ਨਾ ਕਰੇ ਕਿਸੇ ਵੀ ਇਸ ਕਲਯੁਗ ਦੇ ਵਿੱਚ ਜਿਹੜੀਆਂ ਮਾਵਾਂ ਤੇ ਚਲੋ ਬੜੀਆਂ ਨੇ, ਤੁਸੀਂ ਭਗਤ ਪੂਰਨ ਦਾ ਕਿੱਸਾ ਸੁਣਿਆ ਹੋਣਾ, ਉਹਦੇ ਵਿੱਚ ਲੂਣਾ ਸੀ, ਕਿਸ ਤਰੀਕੇ ਦੇ ਨਾਲ ਉਹਨੇ ਆਪਣੇ ਪੁੱਤ ਦੇ ਨਾਲ ਹੀ ਨਜਾਇਜ਼ ਸੰਬੰਧ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਸ ਪੁੱਤ ਨੇ, ਜਤੀ ਸਤੀ ਨੇ ਆਪਣੀ ਮਾਂ ਦੇ ਨਾਲ ਪਵਿੱਤਰ ਰਿਸ਼ਤੇ ਨੂੰ ਤਾਰ-ਤਾਰ ਨਹੀਂ ਸੀ ਹੋਣ ਦਿੱਤਾ। ਪਰ ਇਹ ਕਲੰਕਿਤ ਮਾਂ ਨੇ ਆਪਣੇ ਪਵਿੱਤਰ ਰਿਸ਼ਤੇ ਨੂੰ, ਜਿਗਰ ਦੇ ਟੋਟੇ ਨੂੰ ਮਾਰ ਕੇ, ਗਲ ਘੁੱਟ ਕੇ ਮਾਰ ਕੇ ਤੇ ਇੱਥੇ ਟੋਏ 'ਚ ਦੱਬ ਕੇ, ਤੇ ਉਸ ਦਿਨ ਫਿਰ ਕੀ ਕੀਤਾ? ਪਾਰਟੀ ਤੇ ਕੀਤੀ ਹੋਣੀ ਤੁਸੀਂ ਦੋਵਾਂ ਜਾਣਿਆਂ, ਪਾਰਟੀ ਕੀਤੀ ਸੀ। ਤੈਨੂੰ ਨੀਂਦ ਕਿੱਦਾਂ ਆ ਗਈ ਫਿਰ? ਇਹ ਸਾਰਾ ਕੁਝ ਇੰਨਾ ਹੀ ਦੱਸਦੇ ਹੁਣ ਕਿ ਜਿਸਮ ਦੀ ਭੁੱਖ 'ਚ ਹੀ ਹੈ, ਨਜਾਇਜ਼ ਸੰਬੰਧਾਂ ਕਰਕੇ ਕੀਤਾ ਸਾਰਾ ਕੁਝ। ਉਹ ਬੀਬੀ, ਨਜਾਇਜ਼ ਸੰਬੰਧਾਂ ਕਰਕੇ ਕੀਤਾ?
ਹਾਂਜੀ।
ਰਾਂਝਿਆ, ਵੈਸੇ ਤੈਨੂੰ ਕੋਈ ਤਰਸ ਨਹੀਂ ਆਇਆ ਉਹ ਜਦੋਂ ਉਹ ਮੁੰਡੇ ਦਾ ਗਲ ਘੁੱਟਣ ਡਿਆ?
ਹਾਂਜੀ ਸਰ, ਤਰਸ।
ਉਧਰ ਮੂੰਹ ਕੱਢ ਜਰਾ ਕਿ ਦੁਨੀਆ ਵੇਖੇ, ਲਾਹਨਤੀਆ, ਦੱਸ ਉਧਰ ਨੂੰ।
ਤੇ ਜਦੋਂ ਮੈਂ ਮਤਲਬ ਇੱਧਰ ਆਉਂਦਾ ਸੀ ਤੇ ਇਹ ਜਨਾਨੀ ਕਹਿੰਦੀ ਹੈ ਕਿ ਇਹ ਹਰ ਚਾਂ ਦੇ ਵਿੱਚ ਰੋੜਾ ਬਣ ਜਾਂਦਾ ਮੇਰੇ।
ਅੱਛਾ।
ਠੀਕ ਹੈ ਸਰ, ਇਹ ਗੱਲੋਂ ਇਹ ਕਹਿੰਦੀ ਕਿ ਇਹਦਾ ਕੰਮ ਹੀ ਖਤਮ ਕਰ ਲਈਏ ਆਪਾਂ।
ਇਹ ਸਲਾਹ ਇੱਕ ਮਾਂ ਦੇ ਰਹੀ ਹੈ ਕਿ ਜਦੋਂ ਤੁਸੀਂ ਦੋਵੇਂ ਜਾਣੇ ਨਜਾਇਜ਼ ਸੰਬੰਧ ਬਣਾਉਂਦੇ ਹੋ ਤੇ ਇਹ ਤੁਹਾਡੇ ਰਾਹ ਦਾ ਰੋੜਾ ਬਣਦਾ, ਇਹ ਮਾਂ ਕਹਿ ਰਹੀ ਹੈ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਅੱਛਾ, ਫਿਰ ਕੀ ਕਹਿੰਦੀ?
ਹਾਂਜੀ। ਇਹ ਗੱਲ ਇਹ ਕਹਿੰਦੀ ਵੀ ਇਹਨੂੰ ਹਟਾ ਦਈਏ ਰਾਜ ਵਿੱਚੋਂ।
ਅੱਛਾ, ਤੇ ਫਿਰ ਤੁਸੀਂ ਕੀ ਕੀਤਾ?
ਹਾਂਜੀ। ਅਸੀਂ ਇਦਾਂ ਹੀ ਬੈਠੇ ਸੀ ਤੇ ਇਹ ਲੜ ਪਿਆ ਸਾਡੇ ਨਾਲ ਫੇਰ, ਤੇ ਇਹ ਕਹਿੰਦੀ ਰਗਾਂ ਘੁੱਟ ਛੱਡੇ ਜੀ।
ਅੱਛਾ, ਹੱਸਣ ਡਿਆ ਸੀ, ਜਿਉਂਦਾ ਸੀ ਉਦੋਂ?
ਹਾਂਜੀ।
ਐ ਬਿਲਕੁਲ ਹੋਸ਼ੋ ਹਵਾਸ ਸੀ ਫਿਰ?
ਹਾਂਜੀ ਹਾਂਜੀ। ਜਦੋਂ ਘੁੱਟਿਆ ਤੇ ਵਿਚਾਰਾ ਲੱਤਾਂ ਮਾਰਦਾ ਸੀ ਤੇ ਇਹਨੇ ਬਾਹਾਂ ਫੜ ਛੱਡੀਆਂ।
ਫਿਰ ਕੀ ਕੀਤਾ ਤੂੰ? ਅੱਛਾ। ਅੱਛਾ, ਉਹ ਤਾਂ ਕਹਿੰਦੀ ਮੈਂ ਹੱਥ ਹੀ ਨਹੀਂ ਲਾਇਆ, ਉਹ ਕਹਿੰਦੀ ਕੀਤਾ ਹੀ ਤੂੰ ਆ ਸਾਰਾ ਕੁਝ।
ਲਾ ਕਿਉਂ ਇਹ ਤਾਂ ਨਹੀਂ ਨਹੀਂ, ਝੂਠ ਮਾਰਦੀ ਸਾਫ਼।
ਉਹ ਕਹਿਣ ਡਈ ਆ, ਇੱਧਰ ਆ ਬੀਬੀ ਲਾਗੇ, ਤੂੰ ਤੇਰੀ ਵੱਲੋਂ ਤੇ ਤੂੰ ਕਹਿਣ ਡਈ ਆ, ਉਹ ਕਹਿਣ ਡਿਆ ਵੀ ਬਾਹਾਂ ਤੂੰ ਫੜੀਆਂ
ਤੂੰ ਲਾਗੇ ਖਲੋਤੀ ਏ,
ਨਹੀਂ ਨਹੀਂ, ਮੈਂ ਹੱਥ ਨਹੀਂ ਲਾਇਆ, ਮੈਂ
ਹੈਂ।
ਹੱਥ ਨਹੀਂ ਲਾਇਆ ਦੱਸ।
ਝੂਠ ਨਹੀਂ ਮਾਰਦੀ ਜਿਹੜੀ।
10 ਸਾਲ ਹੈ ਆਹੀ ਤੇਰੀ ਹੀਰ ਆ ਲੈ ਮੁੱਕਰ ਗਈ ਉਹ ਮਿੰਟੋ ਮਿੰਟ।
ਤੂੰ ਸਾਫ਼ ਹੀ ਮੁੱਕਰਨ ਡਈ ਏ।
ਹਾਂ, ਸ਼ਾਬਾਸ਼ ਏ, ਲੱਖ ਦੇ ਲਾਹਨਤੀ ਹੈ, ਤੈਨੂੰ ਇੰਨੀ ਸ਼ਰਮ ਨਹੀਂ ਆਈ ਵੀ ਉਹ ਜਿਹਦੇ ਕਰਕੇ ਤੂੰ ਇੰਨਾ ਕੁਝ ਕਰ ਗਿਆ, ਉਹ ਹੁਣ ਸਾਰਾ ਕੁਝ ਤੇਰੇ ਤੋਂ ਸੁੱਟਣ ਡਈ ਓ। ਅੱਛਾ, ਉਹ ਕਹਿੰਦੀ ਮੈਂ ਕੁਝ ਨਹੀਂ ਕੀਤਾ, ਤੂੰ ਕੀ ਕੀਤਾ ਫਿਰ? ਉਹਦੀ ਛਾਤੀ ਤੇ ਚੜ ਗਿਆ?
ਹਾਂਜੀ।
ਫਿਰ ਕੀ ਕੀਤਾ?
ਮੇਰੇ ਹੱਥ ਰਗਾਂ ਘੁੱਟਤੀਆਂ ਉਹਦੀਆਂ ਫੜ ਕੇ ਚਾਦੀਆਂ, ਹੋਰ ਕੀ ਕਰਨਾ ਹੈ ਸਰ ਜੀ।
ਕਿੰਨੀ ਦੇਰ ਚ ਮਾਰਿਆ ਫਿਰ ਉਹਨੂੰ?
ਹਾਂਜੀ।
ਕਿੰਨੀ ਦੇਰ ਚ
ਹੁਣ 5 ਮਿੰਟ ਮਸਾਂ ਹੀ ਲੱਗੇ ਚ ਇਹਨੂੰ।
ਮਾਰਤਾ ਫਿਰ?
ਹਾਂਜੀ।
ਤੜਫਦਾ ਰਿਹਾ ਵਿਚਾਰਾ?
ਹਾਂਜੀ, ਲੱਤਾਂ ਮਾਰਦਾ ਰਿਹਾ ਚਲਾ।
ਮਾਂ ਮਾਂ ਨਹੀਂ ਕਿਹਾ ਉਹਨੇ ਦੋ ਚਾਰ ਵਾਰੀ?
ਕੁਛ ਇਹ ਬੋਲੀ ਨਹੀਂ ਉਹ ਵੀ, ਜਾਂ ਮੈਂ ਇਹਨੂੰ ਕਵਾਂ ਕੁਛ ਕੀ ਕਰਾਂ, ਛਡਾਵਾਂ ਕਿ ਜਾਂ ਨਹੀਂ। ਇਹਨੇ ਨਹੀਂ ਅੱਗੋਂ ਲੱਗ ਬਾਂਹ ਫੜ ਛੱਡੀ ਵੀ ਜਾਂ ਇਹਨੂੰ ਧੱਕਾ ਮਾਰ ਕੇ ਪਰਾਂ ਹੀ ਕਰ ਲਾਂ।
ਅੱਛਾ, ਇਹਨੇ ਨਹੀਂ ਕੁਛ ਵੀ?
ਨਾ, ਇਹਨੇ ਨਹੀਂ ਕੁਛ ਬੋਲੀ ਮੇਰੇ ਬਾਰੇ।
ਅੱਛਾ, ਇਹਨੂੰ ਕਤਲ ਕਰਨ ਤੋਂ ਬਾਅਦ ਫਿਰ ਦੱਬਿਆ ਉਸੇ ਦਿਨ ਹੀ ਕਿ ਜਾਂ ਫਿਰ
ਹਾਂਜੀ, ਨਹੀਂ ਨਹੀਂ, ਉਸੇ ਟਾਈਮ ਫਿਰ ਅਸੀਂ ਇੱਥੇ ਦਫ਼ਤਰ ਟੋਆ ਕੱਢ ਕੇ।
ਟੋਆ ਕੱਢ ਕੇ ਦੱਬ?
ਹਾਂਜੀ ਹਾਂਜੀ।
ਤੇ ਟੋਏ ਵਾਸਤੇ ਸਮਾਨ ਕਿੱਥੋਂ ਲੈ ਕੇ ਆਏ ਹੋ ਪਹਿਲੋਂ?
ਮਤਲਬ ਇੱਥੇ ਕਹੀਆਂ ਹੁੰਦੀਆਂ ਸੀ, ਇੱਥੇ ਸਬਜ਼ੀ ਸੁਬਜ਼ੀ ਲੱਗਦੀ ਸੀ ਨਾ, ਜਿੱਦਾਂ ਕੋਈ ਚੀਜ਼ ਲਾ ਲੂ ਦਿੰਦੇ ਸੀ, ਇਹ ਕਰ ਕਹੀ ਇੱਥੇ ਪਈ ਸੀ ਸਰ।
ਅੱਛਾ। ਹੂੰ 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 ਹੂੰ।
ਇਹ ਕਰਕੇ ਫਿਰ ਇਹ ਕਹਿੰਦੀ ਨਹੀਂ ਇੱਥੇ ਕੱਢ ਕੁੱਢ ਕੇ ਤੇ ਕੰਮ ਨਿਬੇੜੀਏ, ਤੇ ਅਸੀਂ ਫਿਰ 4 ਕੁ ਮਹੀਨੇ ਮਤਲਬ ਨਹੀਂ ਇੱਦਾਂ ਕੋਈ ਪਤਾ ਨਹੀਂ ਗੇਸ ਨਹੀਂ ਹੋਈ ਉੱਦਾਂ ਵੀ।
ਅੱਛਾ ਦਰਿੰਦਿਆ, ਮੈਨੂੰ ਇਹ ਤੇ ਦੱਸ ਦੇ ਵੀ ਜਦੋਂ ਉਹਨੂੰ ਪੁੱਤ ਹੀ ਉਹਦਾ ਮਾਰਤਾ, ਤੁਹਾਨੂੰ ਕੋਈ ਸ਼ਰਮ ਨਾ ਆਈ? ਤੇ ਚਲੋ ਪੁੱਤ ਮਾਰਨ ਤੋਂ ਬਾਅਦ ਫਿਰ ਕੀ ਪਾਰਟੀ ਤੇ ਹੋਈ ਹੋਣੀ ਹੈ ਨਾ, ਤੁਹਾਡੇ ਰਾਹ ਦਾ ਰੋੜਾ ਨਿਕਲ ਗਿਆ?
ਨਹੀਂ ਨਹੀਂ, ਪਾਰਟੀ ਨਹੀਂ।
ਐ ਨਹੀਂ ਹੋ ਸਕਦਾ।
ਨਹੀਂ ਨਹੀਂ,
ਉਹ ਤੇਰੇ ਵਰਗੇ ਕਲਯੁਗੀ ਬੰਦੇ ਜਦੋਂ ਰਾਹ ਦਾ ਰੋੜਾ ਨਿਕਲਦਾ ਨਾ, ਉਦੋਂ ਰਾਤ ਨੂੰ ਜਸ਼ਨ ਜ਼ਰੂਰ ਹੁੰਦਾ।
ਜਸ਼ਨ ਨਹੀਂ ਸਰ, ਕੁਛ ਨਹੀਂ।
ਐ ਨਾ ਕਹਿ, ਕੀਤਾ ਹੋਏਗਾ।
ਨਹੀਂ ਨਹੀਂ, ਕੁਛ ਨਹੀਂ ਨਾ,
ਫਿਰ
ਫਿਰ ਕੁਛ ਨਹੀਂ ਸਰ।
ਕੀ ਹੋਇਆ ਉਹਦੇ ਬਾਅਦ? ਕੀ ਹੋਇਆ? ਦੌੜੇ ਕਿੱਦਾਂ ਇੱਥੋਂ ਤੁਸੀਂ?
ਅਸੀਂ 4 ਕੁ ਮਹੀਨੇ ਇੱਥੇ ਰੁਕੇ।
ਅੱਛਾ, ਤੇ ਕਿੱਦਾਂ ਸ਼ੱਕ ਹੋ ਗਿਆ ਕਿਸੇ ਨੂੰ?
ਹਾਂਜੀ।
ਕੀ ਹੋਇਆ? ਗਏ ਕਿਉਂ ਸੀ ਤੁਸੀਂ?
ਇੱਥੇ ਮੁਲਾਜ਼ਮ ਆ ਗਏ ਸਰ, ਪਰਚਾ ਪਰਚਾ ਦਿੱਤਾ ਸੀ।
ਅੱਛਾ, ਪੁਲਿਸ ਆ ਗਈ ਸੀ। ਅੱਛਾ, ਤੇ ਤੁਹਾਨੂੰ ਕੀ ਲੱਗਾ?
ਹਾਂਜੀ ਹਾਂਜੀ। ਤੇ ਇਹ ਕਹਿੰਦੇ ਨਹੀਂ ਅਸੀਂ ਇੱਥੇ ਰਹਿਣਾ ਜੀ। ਇਹ ਉਹ ਕਹਿੰਦੇ ਪੇਸ਼ ਹੋ ਜਾਓ ਸਵੇਰੇ। ਮੈਂ ਕਿਹਾ ਠੀਕ ਹੈ ਸਰ, ਹੋ ਜਾਵਾਂਗੇ। ਇਹ ਕਹਿੰਦੇ ਨਹੀਂ ਹੋਣਾ ਨਹੀਂ, ਜੇ ਹੋ ਗਏ ਤਾਂ ਉੱਥੇ ਕੰਮ ਵੱਧ ਜਾਣਾ। ਇਹ ਫਿਰ ਹਾਂਜੀ ਆਹ ਗੱਲਾਂ ਫਿਰ ਅਸੀਂ ਫਿਰ ਨਿਕਲ ਗਏ ਫਿਰ।
ਫਸ ਗਏ ਫਿਰ। ਕੀ ਲੱਗਦਾ ਤੁਹਾਨੂੰ? ਉਹ ਤਾਂ ਕਹਿੰਦੀ ਹੈ ਕਿ ਮੈਨੂੰ ਹੁਣ ਗੋਲੀ ਮਾਰ ਦਿਓ ਭਾਵੇਂ, ਮਤਲਬ ਇਸ ਵੇਲੇ ਉਹਦੀ ਹੈ। ਤੈਨੂੰ ਕੀ ਲੱਗਦਾ, ਤੈਨੂੰ ਕੀ ਸਜ਼ਾ ਹੋਣੀ ਚਾਹੀਦੀ?
ਅਸੀਂ ਸਾਰਾ ਆਖਦੇ ਹਾਂ ਕੋਈ ਜਿਹੜਾ ਏਡਾ ਵੱਡਾ ਗੁਨਾਹ ਹੋਇਆ ਨਾ, ਫਾਂਸੀ ਚਾਹੀਦੀ, ਆਪਾਂ ਸਾਫ਼ ਕਹਿੰਦੇ ਹਾਂ ਸਰ।
ਕਹੋਗੇ ਜੱਜ ਸਾਹਿਬ ਦੇ ਅੱਗੇ ਜਾ ਕੇ ਇੰਨੀ ਗੱਲ ਕਹੋਗੇ?
ਹਾਂਜੀ ਹਾਂਜੀ ਸਰ, ਕਹਿ ਦਿੰਦੇ ਸਰ।
ਜਿਹੜਾ ਕਿ 2014 ਦਾ ਸੀਗਾ, ਜਿਹਦੇ ਵਿੱਚ ਇੱਕ ਕਲਯੁਗੀ ਮਾਂ
ਸੋ ਅਸੀਂ ਦੇਖ ਰਹੇ ਹਾਂ ਕਿ ਇਹ ਕਲਯੁਗ ਦੇ ਵਿੱਚ ਜੋ ਇਹ ਰਿਸ਼ਤਾ ਹੈ, ਬੜਾ ਮਾਂ ਪੁੱਤਾਂ ਦਾ ਇੱਕ ਬੜਾ ਪਵਿੱਤਰ ਰਿਸ਼ਤਾ ਹੁੰਦਾ, ਪਰ ਜਦੋਂ ਕੋਈ ਇਨਸਾਨ ਹਵਸ ਦੀਆਂ ਹੱਦਾਂ ਪਾਰ ਕਰ ਜਾਂਦਾ, ਅੱਜ ਵੀ ਬੜੇ ਇਹੋ ਜਿਹੇ ਕਿੱਸੇ ਨੇ ਜਿਹਦੇ ਵਿੱਚ ਘਰ ਵਾਲੇ ਨੂੰ ਵੀ ਔਰਤਾਂ ਮਾਰ ਦਿੰਦੀਆਂ ਨੇ, ਇਹਦੇ ਵਿੱਚ ਭਰਾਵਾਂ ਨੂੰ ਵੀ ਮਾਰ ਦਿੰਦੀਆਂ, ਪੁੱਤਾਂ ਨੂੰ ਵੀ ਮਾਰ ਦਿੰਦੀਆਂ। ਬਹੁਤ ਕੁਝ ਹੋ ਰਿਹਾ, ਕਲਯੁਗ ਦਾ ਬਹੁਤ ਵੱਡਾ ਇਹ ਪਹਿਰਾ। ਪਰ ਇਸ ਨਿਰਦਈ ਮਾਂ ਨੇ ਮਾਂ ਦੇ ਪਵਿੱਤਰ ਰਿਸ਼ਤੇ ਨੂੰ ਜਿੱਥੇ ਕਲੰਕਿਤ ਕੀਤਾ ਹੈ, ਸ਼ਰਮਸਾਰ ਕੀਤਾ ਹੈ ਔਰ ਸਿਰਫ ਔਰ ਸਿਰਫ ਜਿਸਮ ਦੀ ਭੁੱਖ ਮਿਟਾਉਣ ਵਾਸਤੇ, ਜਿਸਮ ਦੀ ਭੁੱਖ ਮਿਟਾਉਣ ਦੇ ਲਈ ਇਹ ਸਾਰਾ ਕੁਝ ਕੀਤਾ ਹੈ। ਪਰ ਇਹ ਬੀਬੀ, ਤੈਨੂੰ ਜੇ ਪੁੱਤ ਤੇ ਤੇਰਾ ਹੀ ਸੀ ਨਾ?
ਹਾਂਜੀ।
ਤੂੰ ਹੀ ਜੰਮਿਆ ਸੀ, ਚਾਵਾਂ ਨਾਲ ਜੰਮਿਆ ਸੀ। ਲੋਹੜੀ ਲਾੜੀ ਉਹਦੀ ਮਨਾਈ ਸੀ ਕਿ ਨਹੀਂ?
ਬੜੀਆਂ ਲੋਹੜੀਆਂ ਦੋਵਾਂ ਮੁੰਡਿਆਂ ਦੀਆਂ ਮਨਾਈਆਂ।
ਸਭ ਕੁਝ ਮਨਾਇਆ ਸੀ। ਅੱਛਾ, ਤੇ ਇਹਨੂੰ ਮਾਰਨ ਦੀ ਬਜਾਏ ਜੇ ਕਿਸੇ ਲੋੜਵੰਦ ਨੂੰ ਦੇ ਦਿੰਦੀ, ਬੜੇ ਲੋਕ ਨੇ ਜਿਨ੍ਹਾਂ ਨੂੰ ਬੱਚੇ ਚਾਹੀਦੇ ਨੇ, ਉਹਨਾਂ ਨੂੰ ਦੇ ਦਿੰਦੀ। ਨਹੀਂ ਦਿੱਤਾ।
ਇਹੋ ਤਾਂ ਗਲਤੀ ਹੋਈ।
ਗਲਤੀ ਹੋਈ। ਸੋ ਅਸੀਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਦੱਸ ਰਹੇ ਹਾਂ ਕਿ ਇਹ ਹਾਲਾਤ ਨੇ ਨਾ ਜਿਹੜੇ ਅੱਜ ਯੁੱਗ ਦੇ, ਕਲਯੁੱਗ ਦੇ ਨੇ, ਔਰ ਇੱਥੇ ਹਵਸ ਦੇ ਵਿੱਚ ਅੰਨ੍ਹੀਆਂ ਕੁਝ ਕੁ ਔਰਤਾਂ ਨੇ ਜਿਹੜੇ ਪਵਿੱਤਰ ਮਾਂ ਵਰਗੇ ਰਿਸ਼ਤੇ ਨੂੰ ਦਾਗਦਾਰ ਕਰ ਰਹੀਆਂ ਨੇ। ਔਰ ਐਸੀਆਂ ਮਾਵਾਂ ਵਾਸਤੇ ਤੁਹਾਡੀ ਕੀ ਰਾਏ ਆ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਔਰ ਖਾਸ ਕਰਕੇ ਇਹੋ ਜਿਹੇ ਜਿਹੜੇ ਆਸ਼ਿਕ ਨੇ, ਇਹ ਤਾਂ ਹੁਣ ਪਿੰਡ ਵਾਲਿਆਂ ਨੂੰ, ਲੋਕਾਂ ਨੂੰ ਵੀ ਚਾਹੀਦਾ ਹੈ ਵੀ ਜੇਕਰ ਉਹ ਆਪਣੇ ਗਲੀ ਮੁਹੱਲੇ ਦੇ ਵਿੱਚ ਇਦਾਂ ਦਾ ਕੋਈ ਦੇਖਦੇ ਨੇ ਕਿ ਹੀਰ ਰਾਂਝੇ ਆਸ਼ਿਕ ਜਿਹੜੇ ਨੇ ਚੱਲਦੇ ਪਏ ਨੇ ਔਰ ਕਿਸੇ ਵਿਆਹੇ ਹੋਏ ਘਰ ਦੇ ਵਿੱਚ ਇਹ ਲੋਕ ਕੱਲ੍ਹ ਨੂੰ ਇਦਾਂ ਦਾ ਕਾਂਡ ਕਰਵਾ ਸਕਦੇ ਨੇ, ਤਾਂ ਜੁੱਤੀ ਆਪ ਹੀ ਫੇਰ ਦੇਣੀ ਚਾਹੀਦੀ ਤੁਹਾਨੂੰ ਸਾਰਿਆਂ ਨੂੰ। ਨਹੀਂ ਤਾਂ ਇਹ ਨਾ ਹੋਵੇ ਕਿ ਜੋ ਵਾਪਰਿਆ ਇਸ ਘਰ 'ਚ ਉਹ ਕਿਸੇ ਹੋਰ ਘਰ 'ਚ ਵਾਪਰ ਜਾਵੇ। ਉਮੀਦ ਕਰਦੇ ਹਾਂ, ਫਿਲਹਾਲ ਪੁਲਿਸ ਨੇ ਬੜੀ ਸਖਤ ਮਿਹਨਤ ਦੇ ਨਾਲ 11 ਸਾਲਾਂ ਦੇ ਬਾਅਦ ਉਸ ਤੜਫਦੇ ਬੱਚੇ ਦੀ ਰੂਹ, ਉਹਨੂੰ ਠੰਡ ਪਾਈ ਹੈ, ਉਹਨੂੰ ਮੁਕਤੀ ਦਵਾਈ ਹੈ। ਔਰ ਵਾਰੇ ਵਾਰੇ ਜਾਈਏ ਇਸ ਪੁਲਿਸ ਤੇ ਔਰ ਸਲੂਟ ਕਰਨਾ ਬਣਦਾ ਇਸ ਪੁਲਿਸ ਨੂੰ, ਕਿਉਂਕਿ ਇਹ ਲੋਕ ਜਿਹੜੇ ਸੀ ਬੜੀਆਂ ਮੌਜਾਂ ਕਰਨ ਡਏ ਸੀ, ਆਰਾਮ ਦੇ ਨਾਲ ਬੈਠ ਗਏ ਸੀ। ਪਰ ਪਾਪ ਕਦੇ ਲੁਕਦੇ ਨਹੀਂ, ਕਾਨੂੰਨ ਦੇ ਹੱਥ ਬਹੁਤ ਲੰਬੇ ਨੇ ਔਰ ਅੱਜ ਕਾਨੂੰਨ ਦੇ ਹੱਥ ਇਹਨਾਂ ਦੀਆਂ ਰਗਾਂ ਤੱਕ ਪਹੁੰਚ ਗਏ ਨੇ। ਜਿੱਦਾਂ ਇਹਨਾਂ ਨੇ ਉਸ ਬੱਚੇ ਦੀਆਂ ਰਗਾਂ ਕੁੱਟੀਆਂ ਸੀ, ਹੁਣ ਕਾਨੂੰਨ ਇਹਨਾਂ ਦੀਆਂ ਰਗਾਂ ਜਿਹੜੀਆਂ ਉਹ ਫੜ ਕੇ ਚੰਗੀ ਤਰ੍ਹਾਂ ਕੁੱਟੇਗਾ। ਨਤੀਜਾ ਬਾਅਦ ਚ ਪਤਾ ਚੱਲੇਗਾ ਕਿ ਰਗਾਂ ਕੁੱਟਣ ਦਾ ਨਤੀਜਾ ਮਿਲਦਾ ਕੀ।